ਤਿੰਨ ਹਜ਼ਾਰ ਮਹੀਨੇ ਦੇ ਜਮ੍ਹਾਂ ਕਰਾ ਕੇ ਤੁਸੀਂ ਬਣਾ ਸਕਦੇ ਹੋ ਇੱਕ ਕਰੋੜ ਦੋ ਲੱਖ ਰੁਪਈਆ ਆਪਣੇ ਆਉਣ ਵਾਲੇ ਫਿਊਚਰ ਦੇ ਲਈ। ਬਿਨਾਂ ਤੰਗ ਹੋਏ, ਬਿਨਾਂ ਪਰੇਸ਼ਾਨ ਹੋਏ ਬਣੋ ਕਰੋੜਪਤੀ। ਜੇ ਤੁਹਾਡੀ ਸੈਲਰੀ ਵੀਹ ਹਜ਼ਾਰ ਤੋਂ ਵੀ ਥੱਲੇ ਹੈ, ਜੇ ਤੁਸੀਂ ਤਿੰਨ ਹਜ਼ਾਰ ਰੁਪਈਆ ਵੀ ਆਪਣੀ ਸੈਲਰੀ ਦੇ ਵਿੱਚੋਂ ਸੇਵ ਕਰ ਸਕਦੇ ਹੋ ਔਰ ਇਨਵੈਸਟ ਕਰ ਸਕਦੇ ਹੋ, ਤੇ ਤੁਸੀਂ ਇੱਕ ਦਿਨ ਜ਼ਰੂਰ ਕਰੋੜਪਤੀ ਬਣ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਅਜਿਹੀ Strategy ਡਿਸਕਸ ਕਰਨ ਜਾ ਰਿਹਾ ਹਾਂ, ਜਿਸ ਨੂੰ ਫੋਲੋ ਕਰਕੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸੈਲਰੀ ਤੋਂ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਕਰੋੜਾਂ ਰੁਪਏ ਇਕੱਠੇ ਕਰ ਲਓ। ਦੋਸਤੋ, ਸੁਣਨ ਨੂੰ ਇਹ ਅਜੀਬ ਲੱਗਦਾ ਹੋਵੇਗਾ ਕਿ ਵੀਹ ਪੱਚੀ ਸਾਲਾਂ ਦੇ ਵਿੱਚ ਕਰੋੜਪਤੀ ਬਣਨਾ ਜਾਂ ਫਿਰ ਵੀਹ ਪੱਚੀ ਸਾਲਾਂ ਦੇ ਵਿੱਚ ਕਰੋੜਪਤੀ ਬਣ ਕੇ ਕਰਾਂਗੇ ਕੀ? ਅਸੀਂ ਤਾਂ ਹਮੇਸ਼ਾ ਇਹੀ ਸੋਚਦੇ ਹਾਂ ਕਿ shortcut ਤਰੀਕੇ ਦੇ ਨਾਲ ਕਿਵੇਂ ਕਰੋੜਪਤੀ ਬਣਿਆ ਜਾਏ ਔਰ ਕਿਵੇਂ ਇਮੀਡੀਏਟਲੀ ਸਾਡੇ ਅਕਾਊਂਟ ਦੇ ਵਿੱਚ ਪੈਸੇ ਆ ਜਾਣ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਰੋੜਪਤੀ ਬਣਨ ਬਾਰੇ ਦੱਸਣ ਜਾ ਰਿਹਾ ਹਾਂ, ਉਹ ਤੁਹਾਨੂੰ ਇਹ ਸਮਝ ਵੀ ਨਹੀਂ ਆਏਗੀ, ਪਤਾ ਵੀ ਨਹੀਂ ਲੱਗੇਗਾ ਕਿ ਤੁਸੀਂ ਸਮੇਂ ਦੇ ਨਾਲ ਕਿਵੇਂ ਕਿਵੇਂ ਕਰੋੜਪਤੀ ਬਣ ਗਏ ਔਰ ਕਿੰਨੀ ਆਸਾਨੀ ਦੇ ਨਾਲ ਤੁਸੀਂ ਕਰੋੜਪਤੀ ਵਾਲੀ ਸ਼੍ਰੇਣੀ ਦੇ ਵਿੱਚ ਆਪਣੇ ਆਪ ਨੂੰ ਦਰਜ ਕਰ ਲਿਆ। ਅੱਜ ਮੈਂ ਜੋ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਬਹੁਤ ਹੀ ਸੌਖਾ ਤਰੀਕਾ ਹੈ ਕਰੋੜਪਤੀ ਬਣਨ ਦਾ। ਦੋਸਤੋ, ਸਕਸੈਸ ਜਾਂ ਫਿਰ ਅਮੀਰੀ ਦੀ ਗੱਲ ਕਰੀਏ, ਕਦੀ ਵੀ shortcut ਦੇ ਨਾਲ ਹਾਸਿਲ ਨਹੀਂ ਕੀਤਾ ਜਾ ਸਕਦਾ। ਜੇ ਕਰ ਲਈ ਹੈ ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਉਹਨੂੰ ਸੰਭਾਲ ਨਹੀਂ ਪਾਓਗੇ ਤੇ ਜਿੰਨੀ ਜਲਦੀ ਉਹ ਆਏਗੀ, ਉਨੀ ਜਲਦੀ ਉਹ ਡਰੇਨ ਹੋ ਕੇ ਤੁਹਾਡੇ ਕੋਲੋਂ ਚਲੀ ਵੀ ਜਾਏਗੀ। ਇਸ ਨੂੰ ਜਾਂ ਤਾਂ ਬਹੁਤ ਹੀ ਮਿਹਨਤ ਦੇ ਨਾਲ ਕਮਾਇਆ ਜਾ ਸਕਦਾ ਜਾਂ ਫਿਰ ਸਮਾਰਟਲੀ ਕੰਮ ਕਰਕੇ।